ਦੇ ਵਿੱਚ ਤੇਰਾਂ ਸੌ ਪੰਦਰਾਂ ਜਿਹੜੀਆਂ ਹੈਗੀਆਂ ਵਿਲੇਜ ਡਿਫੈਂਸ ਕਮੇਟੀਜ਼ ਬਣੀਆਂ ਤੇ ਉਹਦੇ ਵਿੱਚੋਂ ਫਿਰ ਵਿਲੇਜ ਡਿਫੈਂਸ ਕਮੇਟੀ ਚੋਂ ਦੋ ਸੌ ਉਨਾਸੀ, ਦੋ ਸੌ ਉਨਾਸੀ ਹੈ ਜਿਹੜੇ ਉਹਨਾਂ ਨੇ ਪੰਚਾਇਤਾਂ ਨੇ ਮਤੇ, ਦੋ ਸੌ ਉਨਾਸੀ ਪੰਚਾਇਤਾਂ ਨੇ ਮਤੇ ਵੀ ਪਾ ਕੇ ਦਿੱਤੇ ਆ ਕਿ ਅਸੀਂ ਆਪਦੇ ਡਰੱਗ ਵਾਲੇ ਦੇ ਨੂੰ ਜਿਹੜਾ ਕੰਮ ਕਰੂਗਾ, ਉਹਦੇ ਵਿੱਚ ਕੋਈ ਸਪੋਰਟ ਨਹੀਂ ਕਰਾਂਗੇ। ਇਸੇ ਤਰ੍ਹਾਂ ਜਿਹੜਾ ਵਿਲੇਜ ਜਿਹੜੀ ਵਾਰਡ ਡਿਫੈਂਸ ਕਮੇਟੀਜ਼ ਹੈ, ਉਹ ਤਿੰਨ ਸੌ ਚੁਰਾਸੀ ਵਾਰਡ ਡਿਫੈਂਸ ਕਮੇਟੀਜ਼ ਦੇ ਵਿੱਚ ਜਿਹੜੀਆਂ ਬਣਾਈਆਂ ਗਈਆਂ, ਉਹਨਾਂ ਦੇ ਵਿੱਚੋਂ ਇੱਕ ਸੌ ਬਾਈ ਦੇ ਵਿੱਚ ਹੈ ਰੈਜ਼ੋਲੂਸ਼ਨਸ ਜਿਹੜੇ ਪਾ ਕੇ ਦਿੱਤੇ ਆ, ਜਿਹੜੇ ਕਿ ਉਹਨਾਂ ਦੇ ਜਿਹੜੇ ਚੁਣੇ ਨੁਮਾਇੰਦਿਆਂ ਵੱਲੋਂ ਇਹ ਰੈਜ਼ੋਲੂਸ਼ਨ ਪਾ ਕੇ ਦਿੱਤੇ, ਇਹਨਾਂ ਨੂੰ ਸਪੋਰਟ ਨਹੀਂ ਕਰਾਂਗੇ। ਇਸ ਸਮੇਂ ਦੌਰਾਨ ਬਵੰਜਾ ਕਾਸੋ ਆਪਰੇਸ਼ਨ, ਜਿਹੜੇ ਕੋਰਡਨ ਐਂਡ ਸਰਚ ਆਪਰੇਸ਼ਨ ਹੈ, ਸਰਪ੍ਰਾਈਜ਼ ਜਿਹੜੇ ਸਰਚ ਆਪਰੇਸ਼ਨ ਹੈ, ਜਿਹੜੇ ਤੁਸੀਂ ਵੀ ਬਹੁਤ ਸਾਰੇ ਟਾਈਮ ਕਵਰ ਕੀਤੇ, ਉਹ ਹੈ। ਇੱਕ ਇਹਦੇ ਵਿੱਚ ਵਿੱਚ ਹੀ ਨਾਲ ਗੈਂਗਸਟਰ ਦਾ ਜਿਹੜਾ ਤੁਹਾਨੂੰ ਦੱਸਣਾ ਚਾਹਾਂਗੇ, ਛੇ ਕੇਸਿਸ ਰਜਿਸਟਰਡ ਹੋਏ ਆ, ਗਿਆਰਾਂ ਬੰਦੇ ਅਰੈਸਟ ਹੋਏ ਆ, ਸੋਲਾਂ ਪਿਸਤੌਲ ਇਸ ਸਮੇਂ ਦੇ ਵਿੱਚ ਅਸੀਂ ਉਹਨਾਂ ਤੋਂ ਰਿਕਵਰ ਹੋਏ ਆ ਤੇ ਲਗਭਗ ਸੱਠ ਕਾਰਟਰੇਜ ਤੇ ਦੋ ਵਾਹੀਕਲ ਆ ਜਿਹੜੇ ਗੈਂਗਸਟਰ, ਜਿਹੜੇ ਐਂਟੀ ਸੋਸ਼ਲ ਐਲੀਮੈਂਟ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ। ਤੇ ਫਿਰ ਜਿਹੜੀ ਐਕਸਾਈਜ਼ ਦਾ, ਇਹਦੇ ਵਿੱਚ ਇੱਕ ਸੌ ਅਠੱਤੀ ਕੇਸਿਸ ਰਜਿਸਟਰਡ ਹੋਏ ਆ ਤੇ ਇੱਕ ਸੌ ਉਣੰਜਾ ਬੰਦੇ ਅਰੈਸਟ ਹੋਏ ਆ ਤੇ ਰਿਕਵਰੀ ਹੋਈ ਆ ਤਰੇਹਠ ਹਜ਼ਾਰ ਦੋ ਸੌ ਤੇਤੀ ਲੀਟਰ ਜਿਹੜੀ ਉਹ ਇਹਦੇ 'ਚ ਲੀਕਰ ਐਂਡ ਲਾਹਨ ਜਿਹੜੀ ਰਿਕਵਰ ਹੋਈ ਹੈ। ਤੇ ਇਹਦੇ ਤੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀਆਂ ਤਿੰਨ ਪਾਰਟਸ ਦੇ ਵਿੱਚ ਆਪਾਂ ਦੁਬਾਰਾ ਉਹਨੂੰ ਗੱਲ ਕਰਦੇ ਹਾਂ, ਇੱਕ ਪਬਲਿਕ ਅਵੇਅਰਨੈਸ, ਦੂਜੀ ਗੱਲ ਪੁਲਿਸ ਜਿਹੜੇ ਡਰੱਗ ਸਮਗਲਰ, ਡਰੱਗ ਪੈਡਲਰ ਦੇ ਖਿਲਾਫ ਕਾਰਵਾਈ ਕਰੇ, ਤੀਜੀ ਗੱਲ ਜਿਹੜੀ ਹੈਗੀ ਆ ਉਹਨਾਂ ਦੀ ਪ੍ਰਾਪਰਟੀ ਕਨਫਿਸਕੇਟ ਕਰਾਵੇ ਤੇ ਚੌਥੀ ਗੱਲ ਕਨਵਿਕਸ਼ਨ, ਜਿਹੜੀ ਇਹ ਸਾਡੇ ਲਈ ਬਹੁਤ ਸਕੂਨ ਵਾਲੀ ਗੱਲ ਹੈ ਤੇ ਮੈਨੂੰ ਲੱਗਦਾ ਪੰਜਾਬ 'ਚ ਹਾਇਸਟ ਸਾਡਾ ਪਟਿਆਲਾ ਰੇਂਜ ਦਾ ਆ ਰਿਹਾ। ਉਹਦੇ ਵਿੱਚ ਅਸੀਂ ਲਗਭਗ ਜਿਹੜਾ ਤਿਰਾਨਵੇਂ ਪੁਆਇੰਟ ਚਾਰ ਪਰਸੈਂਟ ਹੈ ਜਿਹੜੇ ਕਨਵਿਕਸ਼ਨ ਰੇਟ ਹੈ ਸਾਡਾ। ਵੈਸੇ ਤਾਂ ਇੰਡੀਆ ਲੈਵਲ ਤੇ ਵੀ ਵਨ ਆਫ the highest ਹੈ ਪੰਜਾਬ ਦਾ ਚੱਲ ਰਿਹਾ, ਬਟ ਇਹਦੇ 'ਚ ਪਟਿਆਲਾ ਰੇਂਜ ਦਾ ਸਾਡਾ ਤਿਰਾਨਵੇਂ ਪੁਆਇੰਟ ਚਾਰ ਪਰਸੈਂਟ ਜਿਹੜਾ ਕਨਵਿਕਸ਼ਨ ਰੇਟ ਹੈ ਉਹਦੇ ਵਿੱਚ ਆਇਆ। ਤੇ ਲਾਸਟ ਤੁਹਾਡੇ ਜਰੀਏ ਮੈਂ ਇੱਕ ਅਪੀਲ ਵੀ ਕਰੂੰਗਾ, ਜਿਹੜੀ ਸੇਫ ਪੰਜਾਬ ਇੱਕ ਜਿਹੜੀ ਨੰਬਰ ਹੈ, ਇਹਦੇ ਪਿੱਛੇ ਵੀ ਦਿੱਤਾ ਹੋਇਆ ਨੰਬਰ, ਉਹਦੇ 'ਚ ਹੋਣਾ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਹਦੇ ਵਿੱਚ ਜੇ ਕੋਈ ਡਰੱਗ ਪੈਡਲਿੰਗ ਬਾਰੇ, ਡਰੱਗ ਸਮਗਲਰ ਬਾਰੇ ਤੁਹਾਡੇ ਕੋਲ ਇਨਫੋਰਮੇਸ਼ਨ ਆਊਗੀ ਤਾਂ ਤੁਸੀਂ ਇਹ ਜਿਹੜੀ ਹੈਲਪਲਾਈਨ ਹੈ, ਆਲ ਪੰਜਾਬ ਹੈ, ਪੈਨ ਪੰਜਾਬ ਹੈ, ਉਹਦੇ ਬਾਰੇ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰੋ, ਸੋ that ਕਿ ਜਿਹੜੀਆਂ ਸੇਫ ਪੰਜਾਬ ਦੀ ਜਿਹੜੀ ਉਹਨੂੰ ਬੜੇ ਹਾਈਐਸਟ ਲੈਵਲ ਤੇ ਡੀਜੀ ਦਫ਼ਤਰ ਵੱਲੋਂ ਤੇ ਹੋਰ ਸਾਰਿਆਂ ਨੂੰ ਮੋਨੀਟਰ ਕੀਤਾ ਜਾਂਦਾ ਕਿ ਉਹਦੇ ਵਿੱਚ ਕੀ ਕਾਰਵਾਈ ਹੋਈ। ਡਿਸਟ੍ਰਿਕਟ ਤੋਂ ਵਾਰੀ-ਵਾਰੀ ਪੁੱਛਿਆ ਜਾਂਦਾ, ਭਾਵੇਂ ਕਿ ਇਹਦੇ 'ਚ ਇਨੀਸ਼ੀਅਲ ਟ੍ਰੈਂਡ ਇਹ ਵੀ ਆਇਆ ਸੀ ਲੋਕ ਫੇਕ ਕਿਸੇ ਨਾਲ ਲੜਾਈ ਝਗੜਾ ਹੁੰਦਾ ਉਹਦੀ ਵੀ ਇਤਲਾਹ ਦੇ ਰਹੇ ਹੈ, ਪਰ ਅਸੀਂ ਉਸ ਗੱਲ ਦੀ ਬਜਾਏ ਜਿਹੜਾ ਮੇਨ ਮਕਸਦ ਹੈ ਕਿ ਡਰੱਗ ਜਿਹੜੀ ਜਿਹੜਾ ਇੱਕ ਕੋਹੜ ਜਿਹੜਾ ਕਿ ਪੰਜਾਬੀਆਂ ਨੂੰ ਬਦਨਾਮ ਹੋ ਰਹੇ ਸੀ, ਜਦੋਂ ਕਿ ਕੋਈ ਇਸ ਲੈਵਲ 'ਤੇ ਇਹ ਨਹੀਂ ਵੀ ਸਾਰਾ ਪਿੰਡ ਨਸ਼ਈ ਹੈ ਜਾਂ ਬਹੁਤ ਸਾਰੇ ਲੈਵਲ 'ਤੇ ਇਵੇਂ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਵੀ ਜਿਵੇਂ ਸਾਰਾ ਪੰਜਾਬ ਹੀ ਡਰੱਗ ਲੈ ਕੇ ਤੁਰਿਆ ਫਿਰ ਰਿਹਾ। ਉਹ ਕਨ- ਉਹਦੇ ਵਿੱਚ ਵੀ ਉਹ ਗੱਲ ਵੀ ਕਲੀਅਰ ਹੋਈ ਹੈ। ਲੋਕਾਂ ਨੇ ਆਪ ਮੁਹਾਰੇ, ਜਿਹੜੀ ਬਿਗੇਸਟ ਸਾਡੀ ਸਟਰੈਂਥ ਹੈ, ਆਪ ਮੁਹਾਰੇ ਜਿਹੜਾ ਲੋਕਾਂ ਵੱਲੋਂ ਸਾਨੂੰ ਸਪੋਰਟ ਕੀਤਾ ਜਾ ਰਿਹਾ। ਇਹ ਕੋਈ ਵੀ ਕੰਪੇਨ ਜਿੰਨਾ ਮਰਜ਼ੀ, ਜਿੰਨਾ ਚਿਕਰ ਜਿਹੜੀ ਡਿਮਾਂਡ ਹੋਊਗੀ, ਡਿਮਾਂਡ ਐਂਡ ਸਪਲਾਈ ਦਾ ਹੁੰਦਾ, ਜੇ ਡਿਮਾਂਡ ਹੋਊਗੀ ਸਪਲਾਈ ਕਿਤੋਂ ਨਾ ਕਿਤੋਂ ਆ ਜਾਊਗੀ। ਪੰਜਾਬ 'ਚ ਕੋਈ ਵੀ ਡਰੱਗ ਨਹੀਂ ਪੈਦਾ ਹੁੰਦੀ, ਨਾ ਅਫੀਮ, ਨਾ ਹੈਰੋਇਨ, ਨਾ ਸਮੈਕ, ਕੋਈ ਵੀ ਚੀਜ਼ ਹੈ ਜਿਹੜੀ ਪੰਜਾਬ ਦੇ ਵਿੱਚ ਨਹੀਂ ਪੈਦਾ ਹੁੰਦੀ। ਈਵਨ ਫਾਰਮਾਸਿਊਟੀਕਲ ਜਿਹੜੀਆਂ ਡਰੱਗਸ ਆ ਉਹ ਵੀ ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਕੋਈ ਫੈਕਟਰੀ ਨਹੀਂ ਹੈਗੀ। ਜਿਹਦਾ ਗੁਆਂਢ ਮਾੜਾ ਹੋਵੇ, ਆਪਣਾ ਜਿਹੜਾ ਗੁਆਂਢ ਜਿਹੜਾ ਡਰੋਨ ਰਾਹੀਂ ਤੇ ਜੇ ਹੋਰ ਚੀਜ਼ਾਂ ਰਾਹੀਂ ਜਿਹੜੇ ਵਾਰ-ਵਾਰ ਸਾਡੇ ਕੋਲੇ ਡਰੱਗ ਜਿਹੜੀ ਆਉਂਦੀ ਆ ਤੇ ਉਹਦੇ ਰਾਹੀਂ ਜਿਹੜਾ ਉਹਦੀ ਵੱਖ-ਵੱਖ ਤੁਸੀਂ ਦੇਖਦੇ ਹੋ ਵੀ ਉਹ ਕਾਰਵਾਈ ਉਹਦੇ ਹੁੰਦੀ ਰਹਿੰਦੀ ਆ। ਪਰ ਗੁਆਂਢੀ ਦੇਸ਼ ਦਾ ਇੱਕੋ ਹੀ ਮਕਸਦ ਹੈ, ਇੱਥੇ ਇਨਸਟੇਬਿਲਟੀ ਪੈਦਾ ਕਰਨਾ, ਪੰਜਾਬੀਆਂ ਨੂੰ ਨਸ਼ੇ ਦੇ ਵਿੱਚ ਲਾਉਣਾ। ਤੇ ਪਰ ਹੁਣ ਲੋਕਾਂ ਦਾ ਇਹੋ ਜਿਹਾ ਸਹਿਯੋਗ ਮਿਲ ਰਿਹਾ ਤੇ ਮੈਨੂੰ ਲੱਗਦਾ ਵੀ ਸ਼ੋਰ ਕਿ ਅਸੀਂ ਪੂਰਾ ਜੀ ਰਿਲੇਟਡ ਕੰਮ ਕਰਾਂਗੇ ਤੇ ਮੈਨੂੰ ਲੱਗਦਾ ਵੀ ਡਰੱਗ ਦੇ ਜਿਹੜੀ ਸਾਰੀ ਜਿਹੜੀ ਪੰਜਾਬ ਅਲਟੀਮੇਟਲੀ ਜਿੱਤ ਪ੍ਰਾਪਤ ਕਰੂਗਾ। ਇੱਕੋ ਜਿਹੜਾ ਕੋਹੜ ਜਿਹੜਾ ਆਪਾਂ ਨੂੰ ਬੈਡ ਨੇਮ ਪੰਜਾਬੀਆਂ ਨੂੰ ਮਿਲਿਆ ਹੋਇਆ ਵੀ ਸ਼ਾਇਦ ਜਾਂ ਜਿਹੜੇ ਆਪਣੇ ਉਹ ਪੰਜਾਬੀਆਂ ਦੀ ਬਹਾਦਰੀ ਤੋਂ ਪੰਜਾਬ ਮਨਮੱਤਿਆ ਜਿਹੜੇ ਪੰਜਾਬੀ ਆ ਉਹਨੂੰ ਲੋਕ ਡਿਫੇਮ ਕਰਨਾ ਚਾਹੁੰਦੇ ਆ ਵੀ ਇਹ ਨਸ਼ਈ ਆ, ਉਹ ਸ਼ਾਇਦ ਕੋਹੜ ਵੀ ਲਊਗਾ ਤੇ ਲੋਕ ਆਪ ਮੁਹਾਰੇ ਜਦੋਂ ਸਪੋਰਟ ਕਰਨਗੇ ਤੇ ਆਪਾਂ ਡਰੱਗ ਮੀਨਸ ਤੋਂ ਇਹਦਾ ਕਾਬੂ ਪਾ ਲਾਂਗੇ। ਤੁਹਾਡਾ ਕੋਈ ਕੁਐਸਚਨ ਹੈ? Please welcome.
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਵਿਸਾਖੀ ਦੇ ਸ਼ੁਭ ਦਿਹਾੜੇ ਦੀਆਂ ਸਮੂਹ ਵਿਸ਼ਵ ਵਿੱਚ ਵਸਦੇ ਸਿੱਖ ਭਾਈਚਾਰੇ ਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਅਸੀਂ ਕਾਮਨਾ ਕਰਦੇ ਹਾਂ ਕਿ ਇਹ ਵਿਸਾਖੀ ਦਾ ਤਿ- ਤਿਉਹਾਰ ਸਾਡੇ ਜੋ ਕਿਸਾਨੀ ਨਾਲ ਸੰਬੰਧਿਤ ਹੈ, ਕਿਸਾਨਾਂ ਦੇ ਲਈ ਵੀ ਇਸ ਵਾਰ ਤਰੱਕੀ ਲੈ ਕੇ ਆਵੇ, ਫਸਲ ਵਧੀਆ ਹੋਵੇ ਉਹਨਾਂ ਦੀ, ਕਿਸੇ ਬਿਨਾਂ ਮੌਸਮ ਜਾਂ ਕਿਸੇ ਹੋਰ ਨੁਕਸਾਨ ਤੋਂ ਬਚਾਅ ਹੋਵੇ ਤੇ ਕਾਮਨਾ ਕਰਦੇ ਹਾਂ ਕਿ ਵਧੀਆ ਰਹੇ ਸਭ ਦੇ ਲਈ। ਇਸ ਤੋਂ ਬਿਨਾਂ ਅਸੀਂ ਜੋ ਵੀ ਸਾਡੇ ਪੰਜਾਬ ਵਿੱਚ ਵਸਦੀ ਸਮੂਹ ਸੰਗਤ ਆ, ਉਹਦੀ ਤਰੱਕੀ ਦੀ ਕਾਮਨਾ ਕਰਦੇ ਹਾਂ। ਸਾਡੇ ਐਕਸਾਵਾ ਟਰਾਂਸਫਾਰਮਰ ਅਤੇ ਬੀਆਰ ਟ੍ਰੇਡਿੰਗ ਕੰਪਨੀ ਵੱਲੋਂ ਸਮੂਹ ਪੰਜਾਬ ਵਾਸੀਆਂ ਤੇ ਵਿਸ਼ਵ ਵਿੱਚ ਵਸਦੀ ਸੰਗਤਾਂ ਨੂੰ ਅਸੀਂ ਮੁਬਾਰਕਾਂ ਦਿੰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਕੌਮ ਤੇ ਪੰਜਾਬ ਵਾਸੀ ਜਿੱਥੇ ਵੀ ਵਸਣ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਧੰਨਵਾਦ।